ਹਾਂਜੀ ਦੋਸਤੋ, ਇਸ ਵੀਡੀਓ ਤੇ ਕਲਿੱਕ ਕਰਨ ਲਈ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਸਤੰਬਰ ਮਹੀਨੇ ਵਿੱਚ ਉਗਾਈ ਜਾਣ ਵਾਲੀਆਂ ਪੱਚੀ ਸਬਜ਼ੀਆਂ ਦੀ। ਤੁਸੀਂ ਆਪਣੇ ਟੈਰਸ ਗਾਰਡਨ ਜਾਂ ਘਰ ਦੀ ਛੱਤ 'ਤੇ ਇਹ ਸਬਜ਼ੀਆਂ ਕਿਵੇਂ ਉਗਾਉਣੀਆਂ, ਇਹ ਸਾਰੀਆਂ ਟਿਪਸ ਵੀ ਆਪਾਂ ਤੁਹਾਨੂੰ ਦੇਵਾਂਗੇ। ਤੁਹਾਡੇ ਘਰ ਦੀ ਛੱਤ 'ਤੇ ਪੱਚੀ ਸਬਜ਼ੀਆਂ ਬੜੇ ਹੀ ਆਰਾਮ ਨਾਲ ਉੱਗ ਜਾਂਦੀਆਂ। ਵੀਡੀਓ ਕੋਈ ਲੰਬੀ ਨਹੀਂ ਹੈਗੀ, ਪੰਜ ਛੇ ਮਿੰਟ ਦੀ ਵੀਡੀਓ ਪੂਰੀ ਦੇਖ ਲਿਓ। ਤੁਸੀਂ ਆਪਣੇ ਘਰ ਦੀ ਛੱਤ 'ਤੇ ਇਹ ਸਾਰੀਆਂ ਸਬਜ਼ੀਆਂ ਬੜੇ ਹੀ ਆਰਾਮ ਨਾਲ ਉਗਾ ਸਕਦੇ ਹੈ। ਪਹਿਲੀ ਸਬਜ਼ੀ ਹੈਗੀ ਹੈ ਜੀ ਮਟਰ। ਮਟਰ ਤੁਸੀਂ ਉਗਾ ਸਕਦੇ ਆਪਣੇ ਘਰ ਦੀ ਛੱਤ 'ਤੇ, ਆਰਾਮ ਨਾਲ ਹੋ ਜਾਂਦਾ ਜੀ ਇਹ, ਕੋਈ ਬਹੁਤੀ ਮਿਹਨਤ ਨਹੀਂ। ਮਿੱਟੀ ਵਧੀਆ ਬਣਾ ਕੇ ਮਟਰ ਲਗਾ ਦਿਓ, ਸਾਰਾ ਸਿਆਲ ਤੁਸੀਂ ਮਟਰ ਖਾਓ ਆਪਣੇ ਘਰ ਦੀ ਛੱਤ ਤੋਂ। ਦੂਜੀ ਸਬਜ਼ੀ ਹੈਗੀ ਮੇਥੀ। ਇਹ ਵੀ ਪੂਰੀ ਸਰਦੀ ਚੱਲਣ ਵਾਲੀ ਸਬਜ਼ੀ ਹੈ। ਰੋ ਮੱਕੀ ਦੀ ਰੋਟੀਆਂ 'ਚ ਮੇਥੀ ਪਾ ਕੇ, ਸਾਗ 'ਚ ਮੇਥੀ ਪਾਉਂਦੇ ਆਪਾਂ, ਤੁਸੀਂ ਮੇਥੀ ਲਗਾ ਲਓ, ਬੜੇ ਆਰਾਮ ਨਾਲ ਮੇਥੀ ਹੋ ਜਾਂਦੀ, ਕੋਈ ਬਹੁਤੀ ਕੇਅਰ ਨਹੀਂ ਮੰਗਦੀ, ਲਗਾ ਲਓ। ਤੀਜੀ ਸਬਜ਼ੀ ਹੈਗੀ ਆਪਣੀ ਪਾਲਕ। ਪਾਲਕ ਸਾਰਾ ਸਿਆਲ ਹੋਈ ਜਾਂਦੀ ਹੈ, ਪਰ ਸਰਦੀਆਂ ਵਿੱਚ ਇਹ ਮੇਨ ਸਬਜ਼ੀ ਹੈ। ਸਰਦੀਆਂ ਵਿੱਚ ਤੁਸੀਂ ਪਾਲਕ ਲਗਾ ਲਓ, ਬੜੇ ਆਰਾਮ ਨਾਲ ਹੋ ਜਾਂਦੀ ਪਾਲਕ, ਕੋਈ ਬਹੁਤੀ ਕੇਅਰ ਨਹੀਂ ਮੰਗਦੀ, ਬਸ ਪਾਣੀ ਪਾਈ ਜਾਓ ਇੱਕ ਵਾਰੀ, ਰੇਹ ਪਾ ਕੇ ਸਬਜ਼ੀ ਮਿੱਟੀ ਵਧੀਆ ਬਣਾ ਕੇ, ਕੋਈ ਚੱਕਰ ਨਹੀਂ। ਅਗਲੀ ਸਬਜ਼ੀ ਹੈਗੀ ਆਪਣੀ ਧਨੀਆ। ਧਨੀਆ ਸਰਦੀਆਂ ਵਿੱਚ ਜ਼ਿਆਦਾ ਹੁੰਦਾ, ਗਰਮੀਆਂ ਵਿੱਚ ਇਹ ਘੱਟ ਹੁੰਦਾ। ਤੁਸੀਂ ਧਨੀਆ ਲਗਾ ਸਕਦੇ ਹੋ। ਹੁਣ ਧਨੀਏ ਦਾ ਬਹੁਤ ਵਧੀਆ ਮੌਸਮ ਹੈ, ਬੜੇ ਆਰਾਮ ਨਾਲ ਇਹ ਪੁੰਗਰ ਜੂਗਾ, ਜਰਮੀਨੇਟ ਹੋ ਜੂਗਾ। ਅਗਲੀ ਸਬਜ਼ੀ ਹੈਗੀ ਜੀ ਆਪਣੀ ਸਲਗਮ। ਸਲਗਮ ਤੁਸੀਂ ਲਗਾ ਸਕਦੇ ਹੋ, ਕੈਲਸ਼ੀਅਮ ਨਾਲ ਭਰਪੂਰ ਹੁੰਦਾ ਇਹ, ਬੜੇ ਆਰਾਮ ਨਾਲ ਹੋ ਜਾਂਦਾ, ਕੋਈ ਬਹੁਤਾ ਮਿਹਨਤ ਨਹੀਂ ਮੰਗਦਾ। ਤੁਸੀਂ ਲਗਾ ਦਿਓ, ਵੱਟਾਂ ਬਣਾ ਕੇ ਲਗਾ ਦਿਓ, ਚਾਹੇ ਐਵੇਂ ਲਗਾ ਦਿਓ, ਆਰਾਮ ਨਾਲ ਹੋ ਜਾਊਗਾ। ਅਗਲੀ ਸਬਜ਼ੀ ਹੈਗੀ ਜੀ ਆਪਣੀ ਮੂਲੀ। ਤੁਸੀਂ ਮੂਲੀ ਵੀ ਲਗਾ ਸਕਦੇ ਆ, ਬੜੇ ਆਰਾਮ ਨਾਲ ਹੋ ਜਾਂਦੀ ਹੈ, ਸਾਰੀ ਸਰਦੀਆਂ ਚੱਲੂਗੀ ਮੂਲੀ। ਮੂਲੀ ਵਾਲੇ ਪਰਾਂਠੇ ਵੈਸੇ ਵੀ ਲੀਵਰ ਲਈ ਬਹੁਤ ਚੰਗੀ ਹੁੰਦੀ ਮੂਲੀ, ਸਭ ਕੁਛ ਸਾਫ਼ ਕਰ ਦਿੰਦੀ ਅੰਦਰ ਤੋਂ। ਅਗਲੀ ਸਬਜ਼ੀ ਹੈਗੀ ਜੀ ਆਪਣੀ ਚੁਕੰਦਰ। ਚੁਕੰਦਰ ਤੁਸੀਂ ਲਗਾ ਸਕਦੇ ਆ। ਚੁਕੰਦਰ ਇੱਕ ਸਲਾਦ ਦੇ ਤੌਰ 'ਤੇ ਵਰਤਣ ਵਾਲੀ ਚੀਜ਼ ਹੈ, ਜਾਂ ਜੂਸ ਬਣਾ ਕੇ ਪੀ ਲੈਂਦੇ ਆਪਾਂ, ਲੀਵਰ ਲਈ ਬੜੀ ਚੰਗੀ ਹੁੰਦੀ ਹੈ, ਬਲੱਡ ਨੂੰ ਵੀ, ਆਪਣੇ ਖੂਨ ਨੂੰ ਵੀ ਵਧਾਉਂਦੀ ਹੈ, ਲਗਾ ਲਓ ਤੁਸੀਂ। ਅਗਲੀ ਸਬਜ਼ੀ ਹੈਗੀ ਜੀ ਆਪਣੀ ਗਾਜਰ। ਗਾਜਰ ਬੜੇ ਆਰਾਮ ਨਾਲ ਹੋ ਜਾਂਦੀ ਹੈ, ਬਸ ਇਹਨੂੰ ਮਿੱਟੀ ਚਾਹੀਦੀ ਹੈ ਜੀ ਆਪਣੀ ਰੇਤਲੀ। ਰੇਤਲੀ ਮਿੱਟੀ 'ਚ ਗਾਜਰ ਹੁੰਦੀ ਹੈ, ਐਵੇਂ ਨਹੀਂ ਹੁੰਦੀ। ਰੇ ਜਿੰਨੀ ਮੇ ਰੇਤਲੀ ਮਿੱਟੀ ਹੋਊਗੀ, ਉਨੀ ਲੰਬੀ ਲੰਬੀ ਮੋਟੀ ਮੋਟੀ ਗਾਜਰ ਹੋਊਗੀ। ਅਗਲੀ ਸਬਜ਼ੀ ਹੈਗੀ ਜੀ ਆਪਣੀ ਗੁਆਰ ਫਲੀ। ਗੁਆਰ ਫਲੀ ਵੀ ਤੁਸੀਂ ਲਗਾ ਸਕਦੇ ਆ, ਬੜੇ ਆਰਾਮ ਨਾਲ ਹੋ ਜਾਂਦੀ ਹੈ, ਬਹੁਤਾ ਬੜਾ ਬੂਟਾ ਨਹੀਂ, ਦੋ ਤਿੰਨ ਫੁੱਟ ਦੇ ਬੂਟੇ ਜੇ ਹੁੰਦੇ ਵੇਲਾਂ ਦੀ ਵਰਗੇ ਦੇ, ਤੁਸੀਂ ਲਗਾ ਲਓ। ਗੁਆਰ ਫਲੀ ਵੀ ਬਹੁਤ ਵਧੀਆ ਹੋ ਜਾਂਦੀ, ਸਰਦੀ ਦੀ ਸਬਜ਼ੀ ਇਹ ਵੀ। ਅਗਲੀ ਸਬਜ਼ੀ ਹੈਗੀ ਆਪਣੀ ਛੋਲੀਆ। ਜੇ ਤੁਸੀਂ ਹਰੇ ਤਾਜ਼ੇ ਛੋਲੇ ਖਾਣ ਦੇ ਬੂਟੇ ਤੋਂ ਸ਼ੌਕੀਨ ਆ ਤਾਂ ਤੁਸੀਂ ਛੋਲੀਆ ਬੀਜ ਸਕਦੇ ਹੋ, ਇਹ ਬੜਾ ਵਧੀਆ ਹੋ ਜਾਂਦਾ। ਛੋਲੀਆ ਬੀਜਣ ਦਾ ਹੁਣ ਬਿਲਕੁਲ ਸਹੀ ਟਾਈਮ ਹੈ, ਛੋਲੀਆ ਤੁਸੀਂ ਬੀਜ ਸਕਦੇ ਹੋ।
ਅਗਲੀ ਸਬਜ਼ੀ ਹੈਗੀ ਆਪਣੀ ਟਿੰਡਾ। ਇਹਨੂੰ ਆਪਾਂ ਚੱਪਣ ਕੱਦੂ ਵੀ ਕਹਿ ਦਿੰਦੇ, ਚੱਪਣ ਟਿੰਡਾ ਵੀ ਕਹਿ ਦਿੰਦੇ, ਜੋ ਵੀ ਤੁਹਾਡੇ ਕਹਿੰਦੇ ਤੁਸੀਂ ਦੇਖ ਲਓ, ਇਹ ਲਾ ਸਕਦੇ ਹੋ ਤੁਸੀਂ, ਬੜੀ ਵਧੀਆ ਹੁੰਦੀ, ਬੜੀ ਸਵਾਦ ਸਬਜ਼ੀ ਬਣਦੀ ਹੈ ਜੀ। ਅਗਲੀ ਸਬਜ਼ੀ ਹੈਗੀ ਆਪਣੀ ਜੁਕਨੀ ਜਾਂ ਤੋਰੀ, ਤੋਰੀ ਕੱਦੂ ਵੀ ਕਹਿ ਦਿੰਦੇ ਆਪਾਂ, ਤੋਰੀ ਟਿੰਡਾ ਵੀ ਕਹਿ ਦਿੰਦੇ ਇਹਨੂੰ, ਜੁਕਨੀ ਵੀ ਕਹਿ ਦਿੰਦੇ। ਦੋ ਰੰਗਾਂ 'ਚ ਹੈ, ਜਿਹੜੀ ਵੀ ਤੁਹਾਨੂੰ ਪਸੰਦ ਹੈ ਉਹ ਦੇਖ ਕੇ ਤੁਸੀਂ ਉਹ ਲਗਾ ਲਓ, ਬਹੁਤ ਵਧੀਆ ਹੋ ਜਾਂਦੀ ਹੈ ਜੁਕਨੀ। ਅਗਲੀ ਸਬਜ਼ੀ ਹੈਗੀ ਆਪਣੀ ਖੀਰਾ। ਖੀਰਾ ਵੈਸੇ ਸਾਰਾ ਸਾਲ ਹੀ ਹੋਈ ਜਾਂਦਾ, ਸਰਦੀਆਂ ਵਿੱਚ ਹੋਈ ਜਾਂਦਾ, ਗਰਮੀਆਂ 'ਚ। ਖੀਰਾ ਤੁਸੀਂ ਲਗਾ ਸਕਦੇ ਹੋ, ਇਹ ਟਾਈਮ ਹੈਗਾ। ਅਗਲੀ ਸਬਜ਼ੀ ਹੈਗੀ ਆਪਣੀ ਸਰ੍ਹੋਂ ਲਗਾ ਲਓ ਜਾਂ ਗੋਭੀ ਸਰ੍ਹੋਂ ਲਗਾ ਲਓ ਜਾਂ ਕੇਲਾ ਸਰ੍ਹੋਂ, ਜਿਹੜੀ ਵੀ ਤੁਹਾਨੂੰ ਪਸੰਦ ਹੈ। ਸਰ੍ਹੋਂ ਲਗਾ ਲਓ, ਗੋਭੀ ਸਰ੍ਹੋਂ ਲਗਾ ਲਓ, ਕੇਲਾ ਸਰ੍ਹੋਂ ਲਗਾ ਲਓ, ਪੂਰਾ ਟਾਈਮ ਹੈ, ਸਾਗ ਸਾਰਾ ਸਾਲ ਚੱਲਣਾ, ਪੂਰਾ ਵਧੀਆ ਹੈ, ਤੁਸੀਂ ਹੁਣ ਲਗਾ ਸਕਦੇ ਇਹਨੂੰ। ਅਗਲੀ ਸਬਜ਼ੀ ਹੈਗੀ ਜਿਹੜੀ ਗੋਭੀ, ਇਹਨੂੰ ਆਪਾਂ ਫੁੱਲ ਗੋਭੀ ਹੁਣ ਤੁਸੀਂ ਲਗਾ ਸਕਦੇ ਹੋ। ਪਹਿਲੀਆਂ ਗੋਭੀ ਆਪਣੀਆਂ ਮੀਂਹ ਨੇ ਮਾਰਤੀਆਂ, ਇਸ ਕਰਕੇ ਤੁਸੀਂ ਦੁਬਾਰਾ ਲਗਾ ਸਕਦੇ ਹੋ। ਹੁਣ ਫੁੱਲ ਗੋਭੀ ਲਗਾ ਲਓ, ਫੁੱਲ ਗੋਭੀ ਤੁਸੀਂ ਲਗਾ ਸਕਦੇ ਹੋ। ਅਗਲੀ ਸਬਜ਼ੀ ਹੈਗੀ ਜੀ ਆਪਣੀ ਬੰਦ ਗੋਭੀ। ਬੰਦ ਗੋਭੀ ਦਾ ਵੀ ਹੁਣ ਪੂਰਾ ਸਹੀ ਟਾਈਮ ਹੈ, ਬੰਦ ਗੋਭੀ ਤੁਸੀਂ ਲਗਾ ਸਕਦੇ ਹੈ। ਦੋ ਕੁ ਮਹੀਨੇ 'ਚ ਇਹਦੀ ਫਸਲ ਤਿਆਰ ਹੋ ਜਾਂਦੀ, ਗੋਭੀ ਵਾਂਗ ਜਿਵੇਂ ਗੋਭੀ ਦੀ ਹੁੰਦੀ ਉਵੇਂ ਹੀ ਹੋ ਜਾਂਦੀ ਹੈ, ਇਹ ਵੀ ਤੁਸੀਂ ਲਗਾ ਸਕਦੇ ਹੋ। ਅਗਲੀ ਸਬਜ਼ੀ ਹੈਗੀ ਜੀ ਆਪਣੀ ਬਰੋਕਲੀ। ਇਹ ਲੋਕ ਸਲਾਦ ਦੇ ਤੌਰ 'ਤੇ ਵੀ ਖਾਂਦੇ ਆ ਅਤੇ ਕੁੱਕ ਕਰਕੇ ਵੀ ਖਾਂਦੇ ਇਹਨੂੰ, ਜਿਵੇਂ ਵੀ ਤੁਸੀਂ ਖਾਣੀ ਹੈ ਬਰੋਕਲੀ ਤੁਸੀਂ ਲਗਾ ਸਕਦੇ ਹੋ, ਬੜੇ ਵਧੀਆ ਹੋ ਜਾਂਦੀ ਹੈ ਜੀ। ਅਗਲੀ ਸਬਜ਼ੀ ਹੈਗੀ ਆਪਣੀ ਗੰਢ ਗੋਭੀ। ਗੰਢ ਗੋਭੀ ਵੀ ਤੁਸੀਂ ਲਗਾ ਸਕਦੇ ਹੋ, ਇਹ ਗਰਮ ਹੁੰਦੀ ਸੀ ਤਸੀਰ, ਸਰਦੀਆਂ ਵਿੱਚ ਖਾਣ ਲਈ ਬਹੁਤ ਵਧੀਆ ਹੁੰਦੀ ਹੈ, ਸਵਾਦ ਬਹੁਤ ਬਣਦੀ ਹੈ। ਤੁਸੀਂ ਗੰਢ ਗੋਭੀ ਲਗਾ ਸਕਦੇ ਹੋ, ਵੈਸੇ ਬਹੁਤ ਘੱਟ ਲੋਕ ਲਗਾਉਂਦੇ ਇਹਨੂੰ, ਤੁਸੀਂ ਵੀ ਲਗਾ ਸਕਦੇ ਹੋ ਆਪਣੇ ਟੈਰਸ ਗਾਰਡਨ 'ਤੇ। ਅਗਲੀ ਸਬਜ਼ੀ ਹੈਗੀ ਜੀ ਬੈਂਗਣ ਜਾਂ ਬੈਂਗਣੀ, ਜਿਹੜਾ ਵੀ ਤੁਹਾਨੂੰ ਪਸੰਦ ਹੈ, ਬੈਂਗਣੀ ਪਸੰਦ ਹੈ ਬੈਂਗਣੀ ਲਗਾ ਲਓ ਅਤੇ ਬੈਂਗਣ ਪਸੰਦ ਹੈ ਬੈਂਗਣ ਲਗਾ ਲਓ, ਬਹੁਤ ਵਧੀਆ ਹੋ ਜਾਂਦਾ। ਪੂਰੇ ਸਰਦੀ ਤੁਹਾਨੂੰ ਬੈਂਗਣ ਮਿਲ ਹੀ ਜਾਣੇ ਖਾਣ ਨੂੰ, ਬਹੁਤ ਵਧੀਆ ਹੁੰਦਾ ਵੀ ਇਹ ਸਿਹਤ ਲਈ। ਅਗਲੀ ਸਬਜ਼ੀ ਹੈਗੀ ਹੈ ਜੀ ਆਪਣੀ ਹਰਾ ਪਿਆਜ਼। ਹਰਾ ਪਿਆਜ਼ ਤੁਸੀਂ ਲਗਾ ਸਕਦੇ ਇਹਨੂੰ ਪੱਟ ਕੇ ਹਰਾ ਹੀ ਖਾਣਾ ਹੁੰਦਾ। ਤੁਹਾਨੂੰ ਗੰਢੀ ਮਿਲਦੀ ਗੰਢੀ 'ਤੇ ਲਗਾ ਲਓ, ਜਾਂ ਪਨੀਰੀ ਮਿਲਦੀ ਹੈ ਪਨੀਰੀ ਲੈ ਕੇ ਲਗਾ ਲਓ, ਜਿਵੇਂ ਵੀ ਤੁਹਾਨੂੰ ਜੋ ਮਿਲ ਰਿਹਾ ਉਹਦੇ ਹਿਸਾਬ ਨਾਲ ਤੁਸੀਂ ਪਿਆਜ਼ ਲਗਾ ਸਕਦੇ ਹੋ ਹਰਾ। ਅਗਲੀ ਸਬਜ਼ੀ ਹੈਗੀ ਜੀ ਆਪਣੀ ਟਮਾਟਰ। ਟਮਾਟਰ ਲਗਾ ਸਕਦੇ ਤੁਸੀਂ, ਬੜਾ ਹੀ ਵਧੀਆ ਹੋ ਜਾਂਦਾ ਇਹ। ਟੈਂਪਰੇਚਰ ਨੂੰ ਤੀਹ ਤੋਂ ਘੱਟ ਹੀ ਚਾਹੀਦਾ ਹੁੰਦਾ, ਅੱਗੇ ਅੱਗੇ ਟੈਂਪਰੇਚਰ ਤੀਹ ਤੋਂ ਘੱਟ ਹੀ ਰਹਿਣਾ, ਤੁਸੀਂ ਟਮਾਟਰ ਲਗਾ ਸਕਦੇ, ਬੜਾ ਵਧੀਆ ਹੋ ਜਾਊਗਾ ਤੁਹਾਡਾ। ਅਗਲੀ ਸਬਜ਼ੀ ਹੈਗੀ ਜਿਹੜੀ ਹਰੀ ਮਿਰਚ। ਹਰੀ ਮਿਰਚ ਤੁਸੀਂ ਲਗਾ ਸਕਦੇ ਹੋ, ਬੜੀ ਵਧੀਆ ਹੋ ਜਾਂਦੀ ਹੈ, ਕੋਈ ਚੱਕਰ ਨਹੀਂ ਹੈਗਾ ਇਹ 'ਚ। ਜਿਹੜੀ ਇਹ ਵਾਲੀ ਮਿਰਚ ਹੈ ਥੋੜ੍ਹੀ ਕੌੜੀ ਘੱਟ ਹੁੰਦੀ ਇਸ ਮੌਸਮ ਵਾਲੀ। ਅਗਲੀ ਸਬਜ਼ੀ ਹੈਗੀ ਆਪਣੀ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਦਾ ਅਸਲ ਟਾਈਮ ਵੈਸੇ ਅਕਤੂਬਰ ਵਿੱਚ ਹੈ, ਪਰ ਤੁਸੀਂ ਹੁਣ ਵੀ ਲਗਾ ਸਕਦੇ ਹੋ, ਬੜੇ ਆਰਾਮ ਨਾਲ ਹੋ ਜਾਂਦੀ ਹੈ। ਜੇ ਤੁਸੀਂ ਇਹ ਸਾਰੀਆਂ ਸਬਜ਼ੀਆਂ ਲਗਾਉਣੀਆਂ, ਉਹਦੇ ਲਈ ਮੇਨ ਟਿਪਸ ਇਹ ਹੈ ਕਿ ਤੁਸੀਂ ਮਿੱਟੀ ਪੂਰੀ ਵਧੀਆ ਬਣਾ ਲੈਣੀ ਹੈ। ਮਿੱਟੀ ਵਧੀਆ ਬਣਾਉਣੀ, ਕਿਹੜੇ ਸਾਈਜ਼ ਦਾ ਗਰੋ ਬੈਗ ਵਰਤਣਾ ਕਿਹੜੀ ਸਬਜ਼ੀ ਲਈ, ਇਹ ਇਸ ਲਈ ਆਪਣੇ ਪੂਰੀ ਵੀਡੀਓ ਚੈਨਲ 'ਤੇ ਪਾਈ ਹੋਈ ਹੈ, ਤੁਸੀਂ ਉਹ ਵੀਡੀਓ ਜਾ ਕੇ ਦੇਖ ਲਓ। ਹਾਂਜੀ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਧੰਨਵਾਦ ਸਭ ਦਾ।